ਜਿਹੜੇ ਚੈਨਲਾਂ ਦੀ ਨੀਂਹ ਵੀ ਝੂਠ ਤੇ ਰੱਖੀ ਗਈ ਹੋਵੇ, ਉਹ ਸੱਚ ਕਿੱਦਾਂ ਬੋਲ ਸਕਦੇ ਆ? ਪਬਲਿਕ ਬਹੁਤ ਛੇਤੀ ਭੁੱਲ ਸਕਦੀ ਆ, ਮੈਂ ਨਹੀਂ ਭੁੱਲਦਾ ਜਾਂ ਮੇਰੇ ਵਰਗੇ ਹੋਰ ਕਈ ਲੋਕ ਨੇ ਜਿਹੜੇ ਨਹੀਂ ਭੁੱਲਦੇ। ਤੇ ਜਿਹੜੇ ਐਕਟਰ ਨੂੰ ਪਤਾ ਹੁੰਦਾ ਕਿ ਮੈਨੂੰ ਝੂਠ ਬੋਲਣ ਦੇ ਪੈਸੇ ਮਿਲਦੇ ਆ, ਉਹ ਝੂਠ ਬੋਲ ਕੇ ਐਡਾਂ ਕਰਦਾ, ਕਈ ਚੀਜ਼ਾਂ ਬੋਲਦਾ, ਤੇ ਉਹ ਸੱਚ ਕਿੱਦਾਂ ਬੋਲ ਸਕਦਾ? ਅੱਜ ਹੜ੍ਹਾਂ ਦੇ ਵਿੱਚ ਇੱਕ ਬੰਦਾ ਨਸ਼ੇ ਨਾਲ ਧੁੱਤ ਪੈਸੇ ਵੰਡਦਾ ਤੇ ਤੁਹਾਨੂੰ ਨਸ਼ਾ ਨਹੀਂ ਦੀਂਹਦਾ, ਸਿਰਫ ਪੈਸੇ ਦਿਖਦੇ ਆ। ਇਦਾਂ ਦੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਤੇ ਅੱਜ ਮੈਂ ਕਰੂੰਗਾ। ਕਮੈਂਟ ਪਾਉਣ ਵਾਲੇ ਜਾਂ ਭੀੜ ਭੇਡਾਂ ਵਾਂਗੂ ਭੇਡਾਂ ਦੇ ਪਿੱਛੇ ਜਾਓ, ਸਾਡੇ ਪਿੱਛੇ ਨਾ ਆਓ, ਅਸੀਂ ਆਪ ਕਹਿੰਦੇ ਆ। ਮੈਂ ਇੱਕ ਵੀਡੀਓ ਦੇ ਵਿੱਚ ਐਂਡ ਦੇ ਵਿੱਚ ਰਿਕਾਰਡਿੰਗ ਛੱਡ ਕੇ ਜਾਊਂਗਾ ਕਿ ਇਹ ਜਿਹੜਾ ਕਰੋੜਾਂ ਰੁਪਈਆ ਵੰਡਣ ਵਾਲੇ ਬੰਦੇ ਆ, ਇਹਦੇ ਤੋਂ ਦਸ ਹਜ਼ਾਰ ਦਾ ਪੜ੍ਹਾਈ ਦਾ ਮੈਂ ਖਰਚਾ ਕਿਸੇ ਨੂੰ ਦਵਾਉਣਾ ਸੀ ਤੇ ਉਹ ਬੰਦੇ ਕੀ ਕਹਿੰਦੇ ਵੀ ਅਸੀਂ ਲੱਖੇ ਕਰਕੇ ਇਹਨਾਂ ਗੱਲ ਨਹੀਂ ਕਰਦੇ, ਤੇ ਲੱਖਾ ਵੀ ਇਹਦੇ ਵਿੱਚ ਆ ਜਾਂਦਾ। ਮਤਲਬ ਪੰਜਾਬ ਦਾ ਸੋਚਣਾ ਕੋਈ ਨਹੀਂ ਹੈ, ਸਿਰਫ ਆਪਾਂ ਆਪਣੇ ਜੁਗਾੜ ਲਾਉਣੇ ਆ। ਤੇ ਬੰਬੇ ਦਾ ਸੈਂਟਰ ਦਾ ਮੀਡੀਆ ਛੱਡੋ, ਜੇ ਆ ਬੰਬੇ ਤੋਂ ਇੱਕ ਬੰਦਾ ਆਇਆ ਤਾਂ ਉਹਨਾਂ ਕੀ ਕੀਤਾ ਮੀਡੀਆ ਨੇ, ਇਹ ਦੇਖੋ ਐਂਡ ਤੱਕ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਮੈਂ ਅਕਸਰ ਰੋਜ਼ ਵੀਡੀਓ ਨਹੀਂ ਬਣਾਉਂਦਾ, ਪਰ ਮੈਨੂੰ ਇਹ ਬਣਾਉਣੀ ਕਿਉਂ ਪਈ ਕਿ ਇੱਕ ਆ ਮੀਡੀਆ ਵਾਲੀ ਬੀਬੀ ਹੈ, ਇਹ ਬਹੁਤ ਰੌਲਾ ਪਾ ਰਹੀ ਹੈ ਔਰ ਇਹਦਾ ਸਟਾਈਲ ਦੇਖੋ ਬੋਲਣ ਦਾ ਤੁਸੀਂ।
ਇਹ ਦੇਖ ਸਕਦੇ ਹੋ, ਇੱਕ ਰਿਪੋਰਟਰ ਦੀ ਮੇਰੇ ਹੱਥ ਪੱਗ ਹੈ, ਜੋ ਸਪੋਰਟਰ ਆਏ ਹੋਏ ਸੀ ਸੋਨੂ ਸੂਦ ਦੇ ਨਾਲ, ਉਹਨਾਂ ਨੇ ਇਹ ਲਾਈ ਹੈ। ਕਿਉਂ? ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਜਿਹੜੇ ਕਵਰਿੰਗ ਕਰਨ ਜਾਣਾ ਚਾਹੁੰਦੇ ਨੇ, ਕਿਸ ਤਰੀਕੇ ਉੱਥੇ ਰਾਸ਼ਨ ਵੰਡਿਆ ਜਾ ਰਿਹਾ, ਕਿਉਂਕਿ ਅਕਸਰ ਵੇਖਿਆ ਜਾਂਦਾ ਜੋ ਵੀ ਸੈਲੀਬ੍ਰਿਟੀ ਆ ਰਿਹਾ, ਇੱਕ ਘਰ ਜਾ ਰਿਹਾ ਹੈ। ਅਸੀਂ ਚਾਰ ਚਾਰ ਘੰਟੇ ਉੱਥੇ ਜਾ ਕੇ ਆਉਂਦੇ, ਇੱਕ ਇੱਕ ਘਰ ਦੀ ਹਾਲਾਤ ਦਿਖਾ ਰਿਹਾ, ਪਰ ਅਸੀਂ ਸਾਨੂੰ ਕੀ ਮਿਲ ਰਿਹਾ ਇੱਥੇ? ਹੁਣ ਕਿਉਂ ਬੁਲਾ ਰਿਹਾ? ਜਦੋਂ ਮੈਂ ਬੈਠੀ ਹੋਈ ਸੀ ਉਸ ਸਮੇਂ ਕਹਿ ਰਹੇ।
ਤੇ ਅੱਗੇ ਚੱਲ ਕੇ ਇਹਦੀ ਦੂਜੀ ਵੀਡੀਓ 'ਚ ਇਹਦਾ ਰੁਤਬਾ ਜਿਹੜਾ ਤਰੀਕਾ ਚੇਂਜ ਹੋ ਗਿਆ ਉਹ। ਤੇ ਇਸੇ ਦੇ ਵਿੱਚ ਇੱਕ ਬੰਦਾ ਇਹਨਾਂ ਨੂੰ ਸਵਾਲ ਕਰਦਾ ਹੈ ਵੀ ਤੁਸੀਂ ਆ ਕੇ ਸਾਡੀਆਂ ਪੱਗਾਂ ਲਾਹੋਗੇ ਬੰਬੇ ਤੋਂ, ਬੰਬੇ ਦੇ ਰਹਿਣ ਵਾਲੇ। ਭਾਈ ਤੁਹਾਡੀ ਮਦਦ ਕਰ ਲਈਏ, ਬੰਬੇ ਤੋਂ ਆਏ ਨੇ ਜਾਂ ਕਿੱਦਾਂ? ਰੈੱਡ ਐਫ ਐਮ ਵਾਲਿਆਂ ਨੇ ਕਿੰਨੇ ਮਿਲੀਅਨ ਤੁਹਾਨੂੰ ਡਾਲਰ ਦੇ ਦਿੱਤੇ, ਉਹ ਤੁਹਾਡੇ ਆਪਣੇ? ਉਹਨਾਂ ਬਾਰੇ ਗੱਲ ਹੋਈ, ਉਹਨਾਂ ਬਾਰੇ ਚਰਚਾ ਹੋਈ? ਮੈਂ ਗੱਲ ਦੱਸਦਾ ਪਈ, ਜਿਹੜਾ ਮੀਡੀਆ, ਇਹ ਸੈਂਟਰ ਦਾ ਮੀਡੀਆ ਜਦੋਂ ਆਇਆ ਅੰਦੋਲਨ ਦੇ ਵਿੱਚ, ਅੰਦੋਲਨ 'ਚ ਕੀ ਕੀ ਚੱਲਦਾ ਸੀ, ਸਾਰੇ ਆਪਣੇ ਦਿਲ ਤੇ ਹੱਥ ਰੱਖ ਕੇ ਦੇਖ ਲਓ। ਇਹਨਾਂ ਨੇ ਰੱਜ ਕੇ ਇਸ ਮੀਡੀਆ ਨੇ ਉਹਨਾਂ ਨੂੰ ਭੰਡਿਆ, ਬੁਰਾ ਬਣਾਇਆ, ਤਾਂ ਇਹਨਾਂ ਦੀਆਂ ਗੱਡੀਆਂ ਚੱਲੀਆਂ ਸਾਰਿਆਂ ਦੀਆਂ। ਹੌਲੀ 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 ਉੱਥੇ ਤਾਂ ਇਹਨਾਂ ਨੇ ਝੂਠ ਬੋਲਿਆ ਹੀ, ਅੰਦੋਲਨ 'ਚ ਨਹੀਂ ਦੱਸਿਆ ਵੀ ਨਸ਼ਾ ਚੱਲਦਾ, ਲੋਕ ਇਦਾਂ ਕਰਦੇ ਜਾਂ ਕੀ ਕਰਦੇ। ਹੁਣ ਇਹਨਾਂ ਦੀ ਤਾਦਾਦ ਆਪਣੀ ਇੱਥੇ ਵੱਧ ਗਈ, ਹੁਣ ਆਪਸ ਵਿੱਚ ਕੁੱਤਿਆਂ ਵਾਂਗੂ ਲੜ ਰਹੇ ਆ। ਦੋ ਚਾਰ ਸੱਚੇ ਹੋ ਸਕਦੇ ਪਰ ਸਾਰੇ ਸੱਚੇ ਨਹੀਂ। ਇਹਨਾਂ ਨੇ ਮੇਲ ਜੋਲ ਕਿਹਨਾਂ ਨਾਲ ਵਧਾਇਆ? ਪੰਜਾਬੀ ਐਕਟਰਾਂ ਨਾਲ। ਹਿੰਦੀ ਵਾਲੇ ਵਿੱਚ ਹੁੰਦੇ ਤਾਂ ਖਾ ਨਹੀਂ ਸਕਦੇ ਸੀ। ਹੁਣ ਇਹਨਾਂ ਨੇ ਰਲ ਮਿਲ ਕੇ ਗੇਮ ਚਲਾਈ ਹੋਈ ਹੈ। ਜਿਹੜਾ ਤੁਹਾਨੂੰ ਲੱਗਦਾ ਦਾਨ ਹੋ ਰਿਹਾ ਨਾ, ਇਹ ਦਾਨ ਨਹੀਂ ਹੋ ਰਿਹਾ, ਇਹ ਇੱਕ ਬਿਜ਼ਨਸ ਚੱਲ ਰਿਹਾ, ਸਿਸਟਮ ਚੱਲ ਰਿਹਾ।
ਜੇ ਦੋ ਲੱਖ ਬੰਦਾ ਸਿੱਧਾ ਜਮ੍ਹਾਂ ਕਰਾ ਲੈਣ ਨੂੰ ਸਵਾਲ ਹੁੰਦੇ ਆ, ਕਰੋੜਾਂ ਰੁਪਈਆ ਕਿੱਦਾਂ ਆਈ ਜਾਂਦਾ ਉੱਥੇ, ਇਹ ਪੁੱਛਦਾ ਕੋਈ? ਕਿਤੇ ਨਾ ਕਿਤੇ ਸਰਕਾਰਾਂ ਦੇ ਹੱਥ ਹੈ। ਗੱਲ ਕਰਦੇ ਕਰਦੇ ਮਨਕੀਰਤ ਨੇ ਵੀ ਕਿਹਾ ਵੀ ਮੇਰੇ ਮਗਰ ਸਰਸੇ ਨੇ ਕਿਹਾ ਮੈਨੂੰ ਇੱਦਾਂ, ਸਰਸਾ ਭਾਜਪਾ ਦਾ ਦਿੱਲੀ ਵਾਲਾ, ਸਮਝ ਗਏ? ਸਰਸਾ ਸਾਹਿਬ ਹੀ ਬੋਲੂੰਗਾ ਮੈਂ, ਮੇਰਾ ਉਹਨਾਂ ਨਾਲ ਕੋਈ ਉਹ ਨਹੀਂ ਹੈਗਾ, ਪਰ ਇਹ ਪਬਲਿਕ ਨਹੀਂ ਸਮਝ ਰਹੀ, ਪਬਲਿਕ ਨੂੰ ਨਹੀਂ ਪਤਾ। ਜਦੋਂ ਪੈਸਾ ਤੁਹਾਡੇ ਕੋਲੇ ਨਾ ਦੱਲਿਆਂ ਏਜੰਟਾਂ ਦੇ ਜ਼ਰੀਏ ਆਉਣਾ ਤੇ ਘਟਣਾ ਹੀ ਆ, ਇਹ ਭੁੱਲ ਜਾਓ ਤੁਹਾਨੂੰ ਮਿਲਣਾ। ਇਸੇ ਮਨਕੀਰਤ ਨੂੰ ਮੈਂ ਸਵਾਲ ਕੀਤਾ, ਕਿਸੇ ਬੱਚੇ ਨੂੰ ਪੜ੍ਹਾਉਣ ਲਈ ਗੱਲ ਕਰਦਾ ਸੀ ਤੇ ਮੈਂ ਉਹ ਬੰਦੇ ਨੂੰ ਮੈਸੇਜ ਪਾਇਆ, ਮੈਸੇਜ ਪਾਇਆ ਕਿ ਮਨਕੀਰਤ ਬੜੇ ਇੱਥੇ ਕਰਦਾ ਫਿਰਦਾ ਦਾਨ ਤੇ ਆਹ ਗੱਲ ਨਹੀਂ ਹੋਈ, ਤੇ ਉਹਦਾ ਜਵਾਬ ਕੀ ਆਇਆ ਤੁਸੀਂ ਆਪ ਸੁਣ ਲਓ।
ਬਾਈ ਆਪਣੀ ਲੱਖੇ ਕਰਕੇ ਫਿਰ ਹੈ ਨੀ ਨਾ ਮਨਕੀਰਤ ਨਾਲ। ਔਰ ਲੱਖੇ ਕਰਕੇ ਉਸ ਤੋਂ ਬਾਅਦ ਸਿਸਟਮ ਆਊਟ ਹੋ ਗਿਆ ਸੀ, ਜਦੋਂ ਟੂਰਨਾਮੈਂਟ ਤੇ ਹੋ ਗਿਆ ਸੀਗਾ, ਗੱਲ ਜੀ ਹੋ ਗਈ ਸੀ। ਉਹ ਫਿਰ ਉਸ ਤੋਂ ਬਾਅਦ ਮੇਰੀ ਮਨਕੀਰਤ ਨਾਲ ਹੈ ਨਹੀਂ ਲੱਖੇ ਕਰਕੇ।
ਮਤਲਬ ਆਪਸ ਵਿੱਚ ਇਹ ਲੜੇ ਹੋਏ ਨੇ, ਇਹਨਾਂ ਨੂੰ ਪੰਜਾਬ ਦੀ ਫਿਕਰ ਨਹੀਂ, ਆਪਣੀ ਢਾਣੀਆਂ ਪਾਰਟੀਆਂ ਦੀ ਫਿਕਰ ਹੈ। ਸੋਚ ਕੇ ਦੇਖੋ, ਜਿੰਨਾ ਰਾਸ਼ਨ ਵੰਡਿਆ ਜਾਂਦਾ ਸਾਰਾ ਰਾਸ਼ਨ ਐਕਟਰ ਸਿੰਗਰ ਲੈ ਕੇ ਉੱਥੇ ਕਿਉਂ ਪਹੁੰਚਦੇ ਜਿੱਥੇ ਮੀਡੀਆ ਪਹਿਲਾਂ ਗੰਢ ਟੁੱਪ ਹੁੰਦੀ ਆ ਉੱਥੇ ਜਾਂਦੇ। ਕਿੰਨੇ ਹੋਰ ਜਗ੍ਹਾ ਨੇ ਜਿੱਥੇ ਰਾਸ਼ਨ ਨਹੀਂ ਅਜੇ ਤੱਕ ਪਹੁੰਚਿਆ। ਉਹ ਸ਼ਾਇਦ ਅੱਜ ਸ਼ਾਮ ਨੂੰ ਕੋਈ ਵੀਡੀਓ ਪਾ ਵੀ ਰਿਹਾ ਬੰਦਾ, ਪਤਾ ਲੱਗ ਜਾਊਗਾ। ਤੁਸੀਂ ਸੋਚ ਕੇ ਦੇਖੋ, ਸਾਰੀ ਕੀਤੀ ਧਰੀ ਪਲਾਨਿੰਗ ਹੈ। ਰੌਲਾ ਕੀ ਪਾਇਆ ਜਾ ਰਿਹਾ, ਉਹ ਗਰੀਬ ਲੈ ਗਏ, ਉਹ ਫਲਾਨੇ ਲੈ ਗਏ, ਤਮ ਦਾਨ ਕਰਨ ਵਾਲੇ ਨੂੰ ਕੀ, ਕਿੰਨੇ ਸਰਦਾਰ ਬੋਰੀਆਂ ਖੋਹਦੇ ਫਿਰਦੇ ਆ ਜਨਾਨੀਆਂ ਤੋਂ। ਸ਼ਰਮ ਆਉਣੀ ਚਾਹੀਦੀ ਆ, ਦਾਨ ਦੀ ਕਿਹੜੀ ਗੱਲ ਤੁਸੀਂ ਕਰਦੇ ਹੋ? ਸਾਰੀ ਇਹ ਪਲਾਨਿੰਗ ਹੈ। ਬੜੀਆਂ ਬੜੀਆਂ ਐਸੋਸੀਏਸ਼ਨਾਂ ਬਣ ਗਈਆਂ, ਐਨ ਜੀ ਓ ਬਣ ਗਈਆਂ ਤੇ ਉਹ ਰਲ ਮਿਲ ਕੇ ਗੇਮ ਕਰ ਰਹੇ ਆ। ਇਹ ਜਦੋਂ ਇੱਥੇ ਸੋਨੂ ਸੂਦ ਆਇਆ, ਇਹਨੇ ਕਿਹਾ ਵੀ ਹਾਂ ਮੈਂ ਬਾਉਂਸਰ ਨਹੀਂ ਰੱਖਦਾ। ਇਹ ਮੰਨਦੇ ਆ ਪੱਕਾ ਉਹ ਬਾਉਂਸਰ ਨਹੀਂ ਰੱਖਦਾ, ਪਰ ਉਹਦੇ ਨਾਲ ਬੰਦੇ ਬਾਉਂਸਰਾਂ ਵਰਗੇ ਹੁੰਦੇ ਆ। ਜਿੱਥੇ ਮੁੰਬਈ ਦੇ ਵਿੱਚ ਸੰਡੇ ਦੀ ਸੰਡੇ ਦਵਾਈਆਂ ਵੰਡਦਾ, ਮੈਂ ਦੋ ਤਿੰਨ ਵਾਰ ਗਿਆ ਵੀ ਹਾਂ, ਜੇ ਮੇਰੀ ਵੀਡੀਓ ਦੇਖ ਲਈ ਤਾਂ ਉਹ ਸਮਝ ਜਾਊ। ਤੇ ਮੇਰੀ ਇਹ ਵੀਡੀਓ ਮਨਕੀਰਤ ਤੱਕ ਪਹੁੰਚਾਓ ਤਾਂ ਕਿ ਦੇਖੀਏ ਕਿੰਨਾ ਕੁ ਦਾਨ ਕਰਨ ਵਾਲਾ। ਮਨਕੀਰਤ ਨੂੰ ਮੈਂ ਇੱਕੋ ਵਾਰ ਮਿਲਿਆ, ਮਨਕੀਰਤ ਜਿਹਦੇ ਨਾਲ ਤੁਰਿਆ ਫਿਰਦਾ ਸੀ ਉਹੀ ਬੰਦਾ ਉਹਦੇ ਨਾਲ ਨਹੀਂ। ਚਲੋ ਆਪਸੀ ਮਤਭੇਦ ਹੋ ਸਕਦੇ ਆ, ਪਰ ਚੱਲਣ ਤੋਂ ਬਾਅਦ ਉਹਦਾ ਸਾਥ ਦੇਣਾ ਚਾਹੀਦਾ ਜਿਹਨੇ ਨਾ ਚੱਲਦੇ ਦਾ ਸਾਥ ਦਿੱਤਾ। ਤੇ ਇੱਧਰ ਦਸ ਪਿੰਡ ਗੋਦ ਲੈਣ ਵਾਲੇ ਬੰਦੇ ਨੂੰ ਇੱਕ ਬੰਦੇ ਦੇ ਘਰ ਦਾ ਘਰ ਜਾਣ ਲਈ ਜ਼ੋਰ ਲਾਤਾ ਦਲਜੀਤ ਨੇ। ਉਹ ਬੰਦੇ ਦਾ ਵੀ ਇੱਕ ਘਰ ਗੋਦ ਲੈ ਲਵੇ ਤਾਂ ਕਿ ਅਸੀਂ ਇਹਦੇ ਪੱਖ 'ਚ ਬੋਲ ਸਕੀਏ। ਸਾਡੀ ਪਰਸਨਲ ਕੋਈ ਦੁਸ਼ਮਣੀ ਨਹੀਂ ਆ। ਝੂਠ ਦੇ ਮਗਰ ਸਾਰੀ ਦੁਨੀਆ ਲੱਗੀ ਫਿਰਦੀ ਆ। ਸੱਚੇ ਬੰਦੇ ਸੱਚਿਆਂ ਨਾਲ ਨਹੀਂ ਰਲ ਰਹੇ, ਝੂਠੇ ਬੰਦੇ ਚੈਨਲ ਵਾਲੇ ਸਾਰੇ ਰਲ ਕੇ ਕਿਹਦੀ ਕਿਹਦੀ ਪ੍ਰਮੋਸ਼ਨ ਕਰਦੇ ਆ। ਤੇ ਜਿਹੜੀ ਪੱਗ ਦੀ ਗੱਲ ਕੀਤੀ ਨਾ ਉਹ ਬੀਬੀ ਨੇ ਇੰਟਰਵਿਊ ਵਿੱਚ ਗੱਲ ਕਰਦੇ ਆ ਕਿ ਪੱਗਾਂ ਲਾਹੁਣ ਦੀ ਗੱਲ ਕੀਤੀ, ਬੰਬੇ ਵਾਲੇ ਆ ਕੇ ਪੱਗਾਂ ਲਾਉਣਗੇ, ਨਹੀਂ ਨਹੀਂ ਤਾਂ ਸੁਣ ਲਓ।
ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਜੇ ਪੰਜਾਬੀਅਤ ਤੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕੀ ਇਹ ਜਾਇਜ਼ ਆ? ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ ਉਸ।
ਤੇ ਮੇਰਾ ਇਸ ਮੀਡੀਆ ਵਾਲੇ ਨੂੰ ਸਵਾਲ ਹੈ ਵੀ ਤੂੰ ਇਹ ਦੱਸ ਵੀ ਜਦੋਂ ਅੰਦੋਲਨ ਤੇ ਜਾਣਾ ਹੁੰਦਾ, ਭਾਨਾ ਕਦੀ ਬਿਨਾਂ ਪੱਗ ਤੋਂ ਦੇਖਿਆ? ਸਿੰਗਰ ਐਕਟਰ ਜਦੋਂ ਪ੍ਰਮੋਸ਼ਨ ਤੇ ਗਾਣੇ ਦੀ ਫਿਲਮ ਦੀ ਜਾਂਦੇ, ਬਿਨਾਂ ਪੱਗ ਤੋਂ ਦੇਖੇ? ਕਿਉਂਕਿ ਉਹਨਾਂ ਨੂੰ ਪਤਾ ਆ ਪਬਲਿਕ ਨਾਲ ਗਲਤ ਕੀਤਾ, ਕਿਸੇ ਨਾ ਕਿਸੇ ਨੇ ਮੇਰੇ ਵਰਗੇ ਨੇ ਗੁੱਸੇ ਜਾ ਕੇ ਚਪੇੜ ਮਾਰਨੀ ਆ, ਫਿਰ ਅਸੀਂ ਕਹਿ ਦਾਂਗੇ ਸਾਡੀ ਪੱਗ ਤੇ ਹਮਲਾ ਹੋ ਗਿਆ। ਇਹ ਸਾਡੀਆਂ ਕਰਤੂਤਾਂ ਹੋ ਚੁੱਕੀਆਂ। ਸੱਚ ਇਹੀ ਹੈ, ਸੱਚ ਨਹੀਂ ਸੁਣਨਾ ਨਾ ਸੁਣੋ, ਪਰ ਅਸੀਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਈ ਜਾਂਦੇ ਹਾਂ। ਪਤਾ ਨਹੀਂ ਕੋਈ, ਪਰ ਲੋਕ ਲਾਗੋ ਝੂਠਿਆਂ ਦੀ ਭੀੜ ਪਿੱਛੇ ਰਹੇ ਆ, ਸੱਚ ਮਗਰ ਕੋਈ ਨਹੀਂ ਜਾ ਰਿਹਾ। ਪਬਲਿਕ ਆ ਗੱਲਾਂ ਨੂੰ ਸੋਚੇ, ਇਹਨਾਂ ਨਾਲ ਮੱਥਾ ਮਾਰਨ ਦਾ ਸਾਡਾ ਕੋਈ ਉਹ ਨਹੀਂ, ਦੁੱਖ ਸਾਨੂੰ ਵੀ ਬਹੁਤ ਹੁੰਦਾ। ਮਿਹਰਬਾਨੀ, ਸ਼ੁਕਰੀਆ।